ਬਾਅਦ ਦੱਸਦੀ ਕਿ ਡਾਕਟਰਾਂ ਦੇ ਵੱਲੋਂ ਚਾਰ ਦਿਨਾਂ ਦੀ ਹੜਤਾਲ ਦਾ ਐਲਾਨ ਕੀਤਾ ਗਿਆ ਹੈ। ਮੰਗਾਂ ਬਾਰੇ ਕੋਈ ਲਿਖਤੀ ਭਰੋਸਾ ਨਾ ਮਿਲਣ ਦੇ ਚੱਲਦੇ ਡਾਕਟਰਾਂ ਦੇ ਵੱਲੋਂ ਇਹ ਵੱ- ਲੈ ਕੇ ਹਾਜ਼ਰ ਹੈ ਇਸ ਵੇਲੇ ਦੀ ਵੱਡੀ ਖਬਰ। ਦੱਸਦੇ ਕਿ ਪੰਜਾਬ 'ਚ ਮਰੀਜ਼ਾਂ ਦੀ ਮੁਸ਼ਕਿਲ ਜਿਹੜੀ ਹੈ ਵੱਧ ਸਕਦੀ ਹੈ, ਕਿਉਂਕਿ ਦੱਸ ਦਈਏ ਕਿ ਵੀਰਵਾਰ ਤੋਂ ਲੈ ਕੇ ਸੋਮਵਾਰ ਤੱਕ ਓਪੀਡੀ ਬੰਦ ਰਹੇਗੀ। ਡਾਕਟਰਾਂ ਦੇ ਵੱਲੋਂ ਚਾਰ ਦਿਨਾਂ ਦੀ ਹੜਤਾਲ ਦਾ ਐਲਾਨ ਕੀਤਾ ਗਿਆ ਹੈ। ਦੱਸਦੇ ਕਿ ਸਰਕਾਰ ਨਾਲ ਮੀਟਿੰਗ ਜਿਹੜੀ ਹੈ ਉਸ ਦੇ ਵਿੱਚ ਗੱਲ ਨਹੀਂ ਬਣੀ ਹੈ। ਡਾਕਟਰਾਂ ਵੱਲੋਂ ਚਾਰ ਦਿਨਾਂ ਦੀ ਹੜਤਾਲ ਦਾ ਐਲਾਨ ਕੀਤਾ ਗਿਆ ਹੈ। ਮੰਗਾਂ ਬਾਰੇ ਕਿਉਂਕਿ ਕੋਈ ਵੀ ਲਿਖਤੀ ਭਰੋਸਾ ਨਹੀਂ ਮਿਲਿਆ ਹੈ। ਦੱਸਦੇ ਕਿ ਕੈਬਨਿਟ ਦੀ ਸਬ ਮੀਟਿੰਗ ਦੇ ਨਾਲ ਡਾਕਟਰਾਂ ਦੀ ਮੀਟਿੰਗ ਹੋਈ ਸੀ, ਜਿਸ ਦੇ ਵਿੱਚ ਆਪਣੀ ਮੰਗਾਂ ਨੂੰ ਲੈ ਕੇ ਗੱਲਬਾਤ ਨਹੀਂ ਬਣਦੀ ਦਿਖੀ। ਉਸ ਤੋਂ ਬਾਅਦ ਡਾਕਟਰਾਂ ਦੇ ਵੱਲੋਂ ਚਾਰ ਦਿਨਾਂ ਦੀ ਹੜਤਾਲ ਦਾ ਐਲਾਨ ਕੀਤਾ ਗਿਆ, ਯਾਨੀ ਕਿ ਵੀਰਵਾਰ ਤੋਂ ਲੈ ਕੇ ਸੋਮਵਾਰ ਤੱਕ ਓਪੀਡੀ ਜਿਹੜੀ ਹੈ ਬੰਦ ਰਹੇਗੀ। ਲੋਕਾਂ ਨੂੰ ਖੱਜਲ ਖੁਆਰੀ ਦਾ, ਮਰੀਜ਼ਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਪੰਜਾਬ 'ਚ ਮਰੀਜ਼ਾਂ ਦੀ ਮੁਸ਼ਕਿਲ ਵੱਧ ਸਕਦੀ ਹੈ। ਸਰਕਾਰ ਨਾਲ ਮੀਟਿੰਗ 'ਚ ਗੱਲ ਨਹੀਂ ਬਣੀ ਹੈ, ਲਿਖਤੀ ਭਰੋਸਾ ਨਹੀਂ ਦਿੱਤਾ ਗਿਆ ਡਾਕਟਰਾਂ ਨੂੰ, ਜਿਸ ਜਿਸ ਤੋਂ ਬਾਅਦ ਦੱਸਦੀ ਕਿ ਡਾਕਟਰਾਂ ਦੇ ਵੱਲੋਂ ਚਾਰ ਦਿਨਾਂ ਦੀ ਹੜਤਾਲ ਦਾ ਐਲਾਨ ਕੀਤਾ ਗਿਆ। ਮੰਗਾਂ ਬਾਰੇ ਕੋਈ ਲਿਖਤੀ ਭਰੋਸਾ ਨਾ ਮਿਲਣ ਦੇ ਚੱਲਦੇ ਡਾਕਟਰਾਂ ਦੇ ਵੱਲੋਂ ਇਹ ਵੱਡਾ ਐਲਾਨ ਕੀਤਾ ਗਿਆ ਹੈ, ਜਿਸ ਦੇ ਚੱਲਦੇ ਸਰਕਾਰ ਨਾਲ ਦੱਸਦੀ ਮੀਟਿੰਗ ਤੋਂ ਬਾਅਦ ਇਹ ਵੱਡਾ ਐਲਾਨ ਕੀਤਾ ਗਿਆ ਹੈ, ਜਾਣੀ ਕਿ ਹੁਣ ਵੀਰਵਾਰ ਤੋਂ ਲੈ ਕੇ ਸੋਮਵਾਰ ਤੱਕ ਓਪੀਡੀ ਬੰਦ ਰਹੇਗੀ। ਦੱਸਦੀ ਕਿ ਲੋਕ ਅਕਸਰ ਸਰਕਾਰੀ ਹਸਪਤਾਲਾਂ ਦੇ ਵਿੱਚ ਜਾਂਦੇ ਨੇ ਤਾਂ ਜੋ ਕਿ ਉਹਨਾਂ ਦਾ ਇਲਾਜ ਹੋ ਸਕੇ, ਪਰ ਜੇਕਰ ਵੀਰਵਾਰ ਤੋਂ ਲੈ ਕੇ ਸੋਮਵਾਰ ਤੱਕ ਦੇ ਵਿਚਕਾਰ ਤੁਸੀਂ ਜਾਓਗੇ ਤਾਂ ਤੁਹਾਨੂੰ ਓਪੀਡੀ ਦੇ ਵਿੱਚ ਡਾਕਟਰ ਨਹੀਂ ਮਿਲਣਗੇ, ਕਿਉਂਕਿ ਹੜਤਾਲ ਦਾ ਐਲਾਨ ਕੀਤਾ ਗਿਆ ਹੈ। ਪੰਜਾਬ 'ਚ ਮਰੀਜ਼ਾਂ ਦੀ ਜਿਹੜੀ ਹੈ ਮੁਸ਼ਕਿਲ ਵੱਧ ਸਕਦੀ ਹੈ। ਦੱਸਦੇ ਕਿ ਜੇ ਉਹਨਾਂ ਦੀਆਂ ਡਾਕਟਰਾਂ ਦੀ ਹੜਤਾਲੀ ਮੰਗਾਂ ਦੀਆਂ ਗੱਲ ਕਰੀਏ ਕਿ ਆਖਰਕਾਰ ਉਹ ਮੰਗਾਂ ਕੀ ਹਨ, ਤਾਂ ਦੱਸਦੇ ਕਿ ਕੇਂਦਰੀ ਤਨਖਾਹ ਕਮਿਸ਼ਨ ਦਾ ਬਕਾਇਆ ਹੋਵੇ ਜਾਰੀ, ਤੇ ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਅਗਲੀ ਮੰਗ ਜਿਹੜੀ ਰੱਖੀ ਗਈ ਹੈ, ਡਾਕਟਰਾਂ ਤੇ ਹੈਲਥ ਵਰਕਰਾਂ ਦੀ ਸੁਰੱਖਿਆ ਬਣਾਈ ਜਾਵੇ, ਉਸ ਨੂੰ ਯਕੀਨੀ ਬਣਾਇਆ ਜਾਵੇ, ਤੇ ਇਸ ਦੇ ਨਾਲ ਹੀ ਮੈਡੀਕਲ ਅਫਸਰਾਂ ਦੀ ਜਿਹੜੀ ਹੈ ਉਹ ਸਮਾਂਬੱਧ ਭਰਤੀ ਹੋਵੇ। ਮੈਡੀਕਲ ਅਫਸਰ ਜਿਹੜੇ ਨੇ ਉਹਨਾਂ ਦੀ ਜਿਹੜੀ ਭਰਤੀ ਹੈ ਉਹ ਸਮਾਂਬੱਧ ਤਰੀਕੇ ਦੇ ਨਾਲ ਕੀਤੀ ਜਾਵੇ। ਕੇਂਦਰੀ ਤਨਖਾਹ ਕਮਿਸ਼ਨ ਦਾ ਬਕਾਇਆ ਜਾਰੀ ਕੀਤਾ ਜਾਵੇ। ਅਸ਼ੋਰਡ ਕਰੀਅਰ ਪ੍ਰੋਗਰੈਸ਼ਨ ਏਸੀਪੀ ਯੋਜਨਾ ਦੀ ਬਹਾਲੀ ਕੀਤੀ ਜਾਵੇ। ਡਾਕਟਰਾਂ ਤੇ ਹੈਲਥ ਵਰਕਰਾਂ ਦੀ ਸੁਰੱਖਿਆ ਬਣਾਈ ਜਾਵੇ ਯਕੀਨੀ। ਇਸ ਤਰੀਕੇ ਦੇ ਨਾਲ ਮੈਡੀਕਲ ਅਫਸਰਾਂ ਦੀ ਜਿਹੜੀ ਸਮਾਂਬੱਧ ਭਰਤੀ ਕੀਤੀ ਜਾਵੇ, ਕੇਂਦਰੀ ਤਨਖਾਹ ਕਮਿਸ਼ਨ ਦਾ ਬਕਾਇਆ ਜਾਰੀ ਕੀਤਾ ਜਾਵੇ। ਇਹ ਸਾਰੀਆਂ ਮੰਗਾਂ ਨੂੰ ਲੈ ਕੇ ਦੱਸਦੇ ਕਿ ਇਹ ਲਗਾਤਾਰ ਜਿਹੜੀ ਹੜਤਾਲ ਕੀਤੀ ਜਾ ਰਹੀ ਸੀ, ਤੇ ਉਹਨਾਂ ਉਸ ਤੋਂ ਇਹ ਸਾਰੇ ਹੀ ਮੰਗਾਂ ਨੂੰ ਲੈ ਕੇ ਦੱਸਦੇ ਕਿ ਇੱਕ ਕੈਬਨਿਟ ਦੀ, ਸਰਕਾਰ ਦੀ ਕੈਬਨਿਟ ਦੀ ਸਬ ਕਮੇਟੀ ਦੇ ਨਾਲ ਡਾਕਟਰਾਂ ਦੀ ਮੀਟਿੰਗ ਹੋਈ ਸੀ, ਜਿਸ ਤੋਂ ਬਾਅਦ ਹੁਣ ਜਿਹੜਾ ਭਰੋਸਾ ਨਹੀਂ ਮਿਲਦਾ ਦੇਖਦੇ ਹੁਣ ਡਾਕਟਰਾਂ ਦੇ ਵੱਲੋਂ ਚਾਰ ਦਿਨਾਂ ਦੀ ਹੜਤਾਲ ਦਾ ਐਲਾਨ ਕੀਤਾ ਗਿਆ ਹੈ। ਮੰਗਾਂ ਬਾਰੇ ਜਿਹੜਾ ਹੈ ਲਿਖਤੀ ਕੋਈ ਭਰੋਸਾ ਨਹੀਂ ਮਿਲਿਆ ਹੈ, ਜਿਸ ਤੋਂ ਬਾਅਦ ਹੁਣ ਪੰਜਾਬ 'ਚ ਮਰੀਜ਼ਾਂ ਦੀ ਮੁਸ਼ਕਿਲ ਜਿਹੜੀ ਵੱਧ ਸਕਦੀ ਹੈ। ਸਰਕਾਰ ਨਾਲ ਮੀਟਿੰਗ 'ਚ ਗੱਲ ਨਹੀਂ ਬਣੀ ਹੈ ਤੇ ਵੀਰਵਾਰ ਤੋਂ ਲੈ ਕੇ ਸੋਮਵਾਰ ਤੱਕ ਓਪੀਡੀ ਜਿਹੜੀ ਹੈ ਹੁਣ ਬੰਦ ਰਹੇਗੀ। ਡਾਕਟਰਾਂ ਵੱਲੋਂ ਚਾਰ ਦਿਨਾਂ ਦੀ ਹੜਤਾਲ ਦਾ ਐਲਾਨ ਕੀਤਾ ਗਿਆ ਹੈ। ਲੈ ਕੇ ਹਾਜ਼ਰ ਹੈ ਇਸ ਵੇਲੇ ਦੀ ਵੱਡੀ ਖਬਰ। ਦੱਸ ਦਈਏ ਕਿ ਪੰਜਾਬ 'ਚ ਮਰੀਜ਼ਾਂ ਦੀ ਮੁਸ਼ਕਿਲ ਜਿਹੜੀ ਹੈ ਵੱਧ ਸਕਦੀ ਹੈ, ਕਿਉਂਕਿ ਦੱਸ ਦਈਏ ਕਿ ਵੀਰਵਾਰ ਤੋਂ ਲੈ ਕੇ ਸੋਮਵਾਰ ਤੱਕ ਓਪੀਡੀ ਬੰਦ ਰਹੇਗੀ। ਡਾਕਟਰਾਂ ਦੇ ਵੱਲੋਂ ਚਾਰ ਦਿਨਾਂ ਦੀ ਹੜਤਾਲ ਦਾ ਐਲਾਨ ਕੀਤਾ ਗਿਆ ਹੈ। ਦੱਸਦੇ ਕਿ ਸਰਕਾਰ ਨਾਲ ਮੀਟਿੰਗ ਜਿਹੜੀ ਹੈ ਉਸ ਦੇ ਵਿੱਚ ਗੱਲ ਨਹੀਂ ਬਣੀ ਹੈ। ਡਾਕਟਰਾਂ ਵੱਲੋਂ ਚਾਰ ਦਿਨਾਂ ਦੀ ਹੜਤਾਲ ਦਾ ਐਲਾਨ ਕੀਤਾ ਗਿਆ ਹੈ ਮੰਗਾਂ ਬਾਰੇ ਕਿਉਂਕਿ ਕੋਈ ਵੀ ਲਿਖਤੀ ਭਰੋਸਾ ਨਹੀਂ ਮਿਲਿਆ ਹੈ। ਦੱਸਦੇ ਕਿ ਕੈਬਨਿਟ ਦੀ ਸਬ ਮੀਟਿੰਗ ਦੇ ਨਾਲ ਡਾਕਟਰਾਂ ਦੀ ਮੀਟਿੰਗ ਹੋਈ ਸੀ, ਜਿਸ ਦੇ ਵਿੱਚ ਆਪਣੀ ਮੰਗਾਂ ਨੂੰ ਲੈ ਕੇ ਗੱਲਬਾਤ ਨਹੀਂ ਬਣਦੀ ਦਿਖੀ। ਉਸ ਤੋਂ ਬਾਅਦ ਡਾਕਟਰਾਂ ਦੇ ਵੱਲੋਂ ਚਾਰ ਦਿਨਾਂ ਦੀ ਹੜਤਾਲ ਦਾ ਐਲਾਨ ਕੀਤਾ ਗਿਆ, ਯਾਨੀ ਕਿ ਵੀਰਵਾਰ ਤੋਂ ਲੈ ਕੇ ਸੋਮਵਾਰ ਤੱਕ ਓਪੀਡੀ ਜਿਹੜੀ ਹੈ ਬੰਦ ਰਹੇਗੀ। ਲੋਕਾਂ ਨੂੰ ਖੱਜਲ ਖੁਆਰੀ ਦਾ, ਮਰੀਜ਼ਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਪੰਜਾਬ 'ਚ ਮਰੀਜ਼ਾਂ ਦੀ ਮੁਸ਼ਕਿਲ ਵੱਧ ਸਕਦੀ ਹੈ। ਸਰਕਾਰ ਨਾਲ ਮੀਟਿੰਗ 'ਚ ਗੱਲ ਨਹੀਂ ਬਣੀ ਹੈ, ਲਿਖਤੀ ਭਰੋਸਾ ਨਹੀਂ ਦਿੱਤਾ ਗਿਆ ਡਾਕਟਰਾਂ ਨੂੰ, ਜਿਸ ਜਿਸ ਤੋਂ ਬਾਅਦ ਦੱਸਦੀ ਕਿ ਡਾਕਟਰਾਂ ਦੇ ਵੱਲੋਂ ਚਾਰ ਦਿਨਾਂ ਦੀ ਹੜਤਾਲ ਦਾ ਐਲਾਨ ਕੀਤਾ ਗਿਆ। ਮੰਗਾਂ ਬਾਰੇ ਕੋਈ ਲਿਖਤੀ ਭਰੋਸਾ ਨਾ ਮਿਲਣ ਦੇ ਚੱਲਦੇ ਡਾਕਟਰਾਂ ਦੇ ਵੱਲੋਂ ਇਹ ਵੱਡਾ ਐਲਾਨ ਕੀਤਾ ਗਿਆ ਹੈ, ਜਿਸ ਦੇ ਚੱਲਦੇ ਸਰਕਾਰ ਨਾਲ ਦੱਸਦੀ ਮੀਟਿੰਗ ਤੋਂ ਬਾਅਦ ਇਹ ਵੱਡਾ ਐਲਾਨ ਕੀਤਾ ਗਿਆ ਹੈ, ਜਾਣੀ ਕਿ ਹੁਣ ਵੀਰਵਾਰ ਤੋਂ ਲੈ ਕੇ ਸੋਮਵਾਰ ਤੱਕ ਓਪੀਡੀ।